ਰਾਜ Mahindra ਨੇ ਆਪਣੇ ਜ਼ੀਰਕਪੁਰ ਸ਼ੋਰੂਮ ਦੇ ਵਿੱਚ ਬੀਤੇ ਦਿਨੀ ਪ੍ਰੈਸ ਕਾਨਫਰੰਸ ਦੇ ਵਿੱਚ ਭਾਰਤ ਦੀਆਂ ਸ਼ਾਨਦਾਰ electric origin S U V launch ਕੀਤੀ। ਉਮੀਦਾਂ ਤੋਂ ਵੱਧ ਤਿਆਰ ਕੀਤੇ ਗਏ ਇਸ ਕ੍ਰਾਂਤੀਕਾਰੀ ਸ਼ਾਨਦਾਰ ਡਿਜ਼ਾਈਨ ਨੇ ਲੋਕਾਂ ਨੂੰ ਮੋਹ ਲਿਆ। ਕਾਰ ਦੇ ਡਿਜ਼ਾਈਨ, ਕਲਰ ਦੇ ਨਾਲ-ਨਾਲ ਇਸ ਦੇ ਬਿਹਤਰੀਨ FEATURES ਵੀ ਲੋਕਾਂ ਨੂੰ ਅਟਰੈਕਟ ਕਰ ਰਹੇ ਨੇ। ਇਸ Launch ਇਵੈਂਟ ਦੇ ਵਿੱਚ Miss India World and Punjabi actress Navneet Kaur Dhillon ਨੇ ਆਪਣੀ ਮੌਜੂਦਗੀ ਦੇ ਨਾਲ ਇਸ ਇਵੈਂਟ ਦੇ ਵਿੱਚ ਚਾਰ ਚੰਨ ਲਗਾ ਦਿੱਤੇ। ਇੰਨਾ ਹੀ ਨਹੀਂ, ਉਹਨਾਂ ਨੇ ਇਸ ਦੌਰਾਨ ਟੈਸਟ ਡਰਾਈਵ ਦਾ ਆਪਣਾ ਐਕਸਪੀਰੀਅੰਸ ਵੀ ਸਭ ਨਾਲ ਸ਼ੇਅਰ ਕੀਤਾ। ਇਸ ਦੌਰਾਨ ਨਵਨੀਤ ਬੇਹੱਦ ਐਕਸਾਈਟਿਡ ਨਜ਼ਰ ਆਈ। ਇਸ ਤੋਂ ਇਲਾਵਾ Mahindra electric automobile limited the operations and strategy the head ਰੀਤੀ ਨਾਗੇਸ਼ਰੀ ਵੀ ਮੌਜੂਦ ਸੀ। ਉਹਨਾਂ ਨੇ Mahindra ਦੀਆਂ ਇਹਨਾਂ ਸ਼ਾਨਦਾਰ ਗੱਡੀਆਂ ਦੀ ਵਿਸ਼ੇਸ਼ਤਾਵਾਂ ਦੱਸੀਆਂ ਤੇ ਆਪਣੀ ਟੀਮ ਦੇ ਯੋਗਦਾਨ ਦੇ ਲਈ ਸਭ ਦਾ ਧੰਨਵਾਦ ਕੀਤਾ। ਰਾਜ Mahindra ਨੇ ਆਪਣੇ ਖਰੀਦਦਾਰਾਂ ਦੇ ਲਈ ਟੈਸਟ ਡਰਾਈਵ ਦੀ ਪੇਸ਼ਕਸ਼ ਵੀ ਰੱਖੀ ਹੈ। ਤੁਸੀਂ ਖੁਦ ਟੈਸਟ ਡਰਾਈਵ ਕਰ ਐਕਸਪੀਰੀਅੰਸ ਦੇਖ ਸਕਦੇ ਹੋ।
ਕਿ ਇਹਨਾਂ ਦੇ ਆਲਰੇਡੀ ਨਾਰਥ ਇੰਡੀਆ 'ਚ ਸਭ ਤੋਂ ਵੱਡੇ ਸਟੋਰਸ ਨੇ, ਜਿਵੇਂ ਕਿ ਮੋਹਾਲੀ, ਪਟਿਆਲਾ, ਜ਼ੀਰਕਪੁਰ, ਰੋਪੜ, ਸੰਗਰੂਰ, ਅਨੰਦਪੁਰ ਸਾਹਿਬ। ਇੱਥੇ ਸਭ ਤੋਂ ਵੱਡੇ ਸ਼ੋਰੂਮਸ ਇਹਨਾਂ ਦੇ ਹੀ ਹੈ, ਜਿੱਥੇ Mahindra ਦੀ ਸਭ ਤੋਂ ਜ਼ਿਆਦਾ ਡੀਲਿੰਗ ਹੁੰਦੀ ਹੈ। Mahindra ਸ਼ੁਰੂ ਤੋਂ ਹੀ ਆਪਣੇ ਇਨੋਵੇਸ਼ਨ ਕਰਕੇ ਜਾਣੀ ਜਾਂਦੀ ਹੈ। ਜੋ ਗੱਡੀਆਂ Mahindra ਵੱਲੋਂ ਪ੍ਰੈਜ਼ੈਂਟ ਕੀਤੀਆਂ ਜਾਂਦੀਆਂ ਨੇ, I don't think ਕਿ ਉਹ ਸੇਮ ਟੈਕਨੋਲੋਜੀ ਤੁਹਾਨੂੰ ਕਿਸੇ ਹੋਰ ਕਾਰ 'ਚ ਦਿਖਣ ਨੂੰ ਮਿਲੂਗੀ। Mahindra ਜਦੋਂ ਵੀ ਜਦੋਂ ਜਦੋਂ ਵੀ ਮਾਰਕੀਟ 'ਚ ਆਪਣੀਆਂ ਗੱਡੀਆਂ ਲੈ ਕੇ ਆਏ ਨੇ, ਨਵੀਆਂ ਗੱਡੀਆਂ Launch ਕੀਤੀਆਂ ਨੇ, ਤਾਂ ਸਭ ਨੂੰ ਹੈਰਾਨ ਹੀ ਕੀਤਾ ਹੈ ਕਿ ਯਾਰ, ਇਹ ਟੈਕਨੋਲੋਜੀ ਵੀ ਹੋ ਸਕਦੀ ਹੈ। ਐਂਡ ਹੁਣ ਇੱਕ ਵਾਰ ਫੇਰ ਤੋਂ ਪੂਰੀ ਦੁਨੀਆ ਨੂੰ ਹੈਰਾਨ ਪਰੇਸ਼ਾਨ ਕਰਨ ਲਈ ਇਹ ਦੋਨੋਂ ਗੱਡੀਆਂ Launch ਕੀਤੀਆਂ ਜਾ ਰਹੀਆਂ ਨੇ। ਐਂਡ ਸਭ ਤੋਂ ਵੱਡਾ ਓਕੇਜ਼ਨ ਇਹ ਹੈ ਕਿ ਪਹਿਲੀ ਵਾਰ Mahindra ਵੱਲੋਂ ਦੋ ਗੱਡੀਆਂ ਇਕੱਠੀਆਂ Launch ਕੀਤੀਆਂ ਜਾ ਰਹੀਆਂ ਨੇ ਫॉर the first time.
ਸਤਿ ਸ਼੍ਰੀ ਅਕਾਲ ਨਵਨੀਤ।
ਸਤਿ ਸ਼੍ਰੀ ਅਕਾਲ ਜੀ।
ਫਸਟ ਆਫ ਆਲ ਤਾਂ welcome ਹੈ, ਪਰ ਜ਼ੀਰਕਪੁਰ ਚ ਆ ਕੇ ਤੁਹਾਨੂੰ ਸਪੋਰਟੀ ਕਾਰਸ ਦੇਖ ਕੇ ਕਿੱਦਾਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਐਂਡ I think Zirakpur, Punjab ਅਹ, ਸਾਰੇ ਸਪੋਰਟੀ ਹੈਗੇ ਨੇ and sporty cars are for Punjab, in fact the rest of India, but ਜਿੱਦਾਂ ਪੰਜਾਬੀਆਂ ਨੂੰ ਸ਼ੌਂਕ ਹੁੰਦਾ ਹੈ, ਅਹ, ਵਧੀਆ ਗੱਡੀਆਂ ਚਲਾਉਣ ਦਾ, ਵਧੀਆ ਕਲਰਸ, ਉਹ ਦੇਖ ਕੇ I think this is it, ਇੱਥੇ ਹੀ ਹੋਣੀ ਚਾਹੀਦੀ ਹੈ।
ਔਨ ਅੱਛਾ।
ਸਭ ਤੋਂ ਪਹਿਲਾਂ ਤਾਂ I think Punjab ਦਾ ਹੱਕ ਬਣਦਾ।
ਇਹ ਟਾਲ ਜੱਟੀ ਕੀ ਚਲਾਉਂਦੀ ਹੈ ਵੈਸੇ, ਇਹ ਪੁੱਛਣਾ ਚਾਹੀਦਾ ਹੈ, ਕਿਉਂਕਿ ਤੁਸੀਂ ਬਹੁਤ ਐਂਥੂਸੀਆਸਟਿਕ ਲੱਗ ਰਹੇ ਸੀ ਦੇਖ ਕੇ ਇਹਨਾਂ ਗੱਡੀਆਂ।
ਹਾਂਜੀ, ਅਹ ਮੈਂ X X E V nine E ਦੀ ਡਰਾਈਵ ਲਿੱਤੀ ਸੀਗੀ and it is so beautiful. In fact ਹੁਣ ਜਿੱਦਾਂ ਤੁਸੀਂ ਕਹਿ ਰਹੇ ਹੋ, ਮੈਂ ਐਂਥੂਸੀਆਸਟਿਕ ਸੀਗੀ because ਮੈਂ ਪਹਿਲੀ ਵਾਰੀ six E ਦੇਖੀ ਇੰਟੀਰੀਅਰਸ ਉਹਦੇ, ਐਂਡ ਇੰਨਾ ਸ- ਅਹ ਸੋਹਣਾ interior, ਐਂਡ I think ਜਿੱਦਾਂ ਉਹ ਪਰਸਨਲਾਈਜ਼ਡ ਗੱਡੀ ਹੈ, ਉਹਦੀ ਫੀਲ ਕਾਕਪਿਟ ਵਰਗੀ ਆਉਂਦੀ ਹੈ। ਅਹ ਉਹਦਾ ਗੀਅਰ ਜਿਹੜਾ ਅਹ ਪਾਉਣ ਦਾ ਤਰੀਕਾ ਹੈ, ਉਹ ਇਦਾਂ ਲੱਗਦਾ ਜਿੱਦਾਂ ਤੁਸੀਂ ਫਲਾਈ ਕਰ ਰਹੇ ਹੋ ਕੋਈ ਏਅਰਕ੍ਰਾਫਟ, ਉਹਦੀ ਫੀਲ ਉਦਾਂ ਦੀ ਹੈ, and cockpit the feel with a racing car the feel. So uh, that's what made me very, very happy. But uh, even nine E, I think, has a beautiful drive. Uh, ਜਿਹੜੀ ਇੱਕ ਗੱਲ ਮੈਂ ਕਹੂੰਗੀ, because ਸਾਨੂੰ ਪੈਟਰੋਲ ਡੀਜ਼ਲ ਇੰਜਨ ਚਲਾਉਣ ਦੀ ਆਦਤ ਹੈ, ਇਹਦੇ ਨਾਲ ਡਰਾਈਵਰ ਨੂੰ ਥੋੜਾ ਜਿਹਾ ਇਨ ਕੰਟਰੋਲ ਐਂਡ ਥੋੜਾ ਜਿਹਾ ਕੇਅਰਫੁਲ ਹੋਣ ਦੀ ਲੋੜ ਹੈ, because like you said, ਇਹ ਸਪੋਰਟੀ ਕਾਰਸ ਨੇ, ਇਹਨਾਂ ਨੇ ਉੱਡਦੇ ਹੀ ਜਾਣਾ। So,
Navneet, ਕੀ ਚਲਾਉਂਦੇ ਤੁਸੀਂ, ਕੀ ਡਰਾਈਵ ਕਰਦੇ ਹੋ ਫਿਲਹਾਲ? ਤੁਸੀਂ ਥਾਰ ਤਾਂ ਨਹੀਂ ਚਲਾ ਰਹੇ, ਕਿਉਂਕਿ ਤੁਸੀਂ ਤੁਹਾਡੀ ਜਿਹੜੀ ਪਰਸਨੈਲਿਟੀ ਹੈ ਉਹ ਥਾਰ ਨੂੰ ਮੈਚ ਕਰ
ਅਹ ਮੈਂ ਥਾਰ ਵੀ ਡਰਾਈਵ ਕਰਦੀ ਆ, ਮੈਂ X U V seven hundred ਵੀ ਡਰਾਈਵ ਕਰਦੀ ਆ, ਮੈਂ ਹੋਰ ਵੀ ਗੱਡੀਆਂ, ਹੋਰ ਬ੍ਰਾਂਡਸ ਦੇ ਨਾਮ ਮੈਂ ਨਹੀਂ ਲਵਾਂਗੀ ਹੁਣ, <laughs> because ਅਸੀਂ Mahindra ਦੀ ਗੱਲ ਕਰਨ ਆਏ ਹਾਂ, and I think the future is E V and future is, for now it is nine E and six E. Uh, so I think it's going to just take over Indian
Which one you gonna buy out of these two?
Which one, uh, you know uh, uh, ਮੈਨੂੰ ਹੁਣ ਵੀ ਬਾਹਰ ਕਿਸੇ ਨੇ ਇਹੀ ਸਵਾਲ ਪੁੱਛਿਆ ਸੀ, and uh, I said as much as I like uh, nine E to be a family car, I love the looks of six E.
ਹਮ ਕਿਹਨੂੰ ਸਭ ਤੋਂ ਪਹਿਲੇ ਕਿਹਨੂੰ ਡਰਾਈਵ ਕਰਕੇ ਲੈ ਕੇ ਜਾਓਗੇ?
So uh, ਸਭ ਤੋਂ ਪਹਿਲਾਂ ਡਰਾਈਵ ਕਰਕੇ ਕਿਹਨੂੰ ਲੈ ਕੇ ਜਾਊਂਗੀ? ਤੁਸੀਂ ਨਾ ਮੈਨੂੰ ਅਹ, ਮੈਂ ਮੈਂ ਅੱਧਾ ਅੱਧਾ ਦੋਵੇਂ ਚਲਾ ਕੇ ਲੈ ਕੇ ਜਾ ਸਕਦੀ ਹਾਂ, ਸੋ Because ਉਹਨਾਂ ਦੇ ਕਲਰਸ ਇੰਨੇ ਸੋਹਣੇ ਨੇ, and six E, the look, sporty look, interiors, everything, it is uh, for a driver to drive.
ਹਾਂ, ਥੋੜਾ ਕੁਐਸਚਨ ਹੈ ਟਰਾਈ। ਹਾਂ ਹਾਂ ਬਿਲਕੁਲ ਬਿਲਕੁਲ।
ਜਿੱਦਾਂ nine E can also be a chauffeur driven car uh, ਜਿੱਦਾਂ ਦੀ ਲੱਗਦੀ ਹੈ। ਪਰਸਨਲੀ ਮੈਂ ਦੋਵੇਂ ਚਲਾਣੇ ਅਹ, ਚਲਾਉਣਾ ਚਾਹੂੰਗੀ, but if I were to pick one, I think nine E maybe.
ਨਹੀਂ ਨਹੀਂ, ਉਹ ਤਾਂ ਠੀਕ ਹੈ, ਪਰ ਲੈ ਕੇ ਕਿਹਨੂੰ ਜਾਓਗੇ ਨਾਲ? ਉਹ ਕੁਐਸਚਨ ਤਾਂ ਰਹਿ ਗਿਆ।
ਲੈ ਕੇ ਜਿਹੜੀ ਦੇ ਦੇਣਗੇ।
ਹਾਂ ਹਾਂ, ਗੇੜੀ ਦੇ ਦੇਣਗੇ ਨਹੀਂ, ਤੁਸੀਂ ਬਾਈ ਕਰ ਲਈ ਸਪੋਜ਼ਡਲੀ।
ਜਿਹੜੀ ਮੈਂ ਬਾਈ ਕਰ ਲਈ, I think nine E ਫਿਰ, ਬਟ ਜੇ ਮੈਂ nine E ਬਾਈ ਕਰ ਲਈ, ਫਿਰ ਮੈਨੂੰ ਹੋਏਗਾ ਹਾਏ ਮੈਂ six E ਲੈ ਜਾਂਦੀ। ਜੇ ਮੈਂ six E ਬਾਈ ਕਰ ਲਈ, ਫਿਰ ਮੈਨੂੰ ਹੋ ਜਾਂਦਾ ਕਿ nine E ਲੈ ਜਾਂਦੀ।
ਅੱਛਾ, it's a girl thing actually.
So it is it is it is a girl thing, but at the same time it is also because ਦੋਵੇਂ ਗੱਡੀਆਂ ਇੰਨੀਆਂ ਸੋਹਣੀਆਂ ਨੇ in its own way, so I want both.
ਠੀਕ ਹੈ।
ਸੋ ਅਗਰ ਅਸੀਂ ਨਵਨੀਤ ਤੁਹਾਡੀ ਗੱਲ ਕਰੀਏ ਤਾਂ ਹੁਣ ਤੁਸੀਂ ਬੰਬੇ ਜਿਵੇਂ ਦੱਸ ਰਹੇ ਸੀਗੇ ਸ਼ਿਫਟ ਹੋ ਗਏ ਹੋ, ਤਾਂ ਕਿਸ ਤਰ੍ਹਾਂ ਦਾ ਮਾਹੌਲ ਆ? ਕਿਉਂਕਿ ਪੰਜਾਬ ਦਾ ਮਾਹੌਲ ਜਿਹੜਾ ਹੈ ਉਹ ਬੜਾ ਹੀ ਡਿਫਰੈਂਟ ਹੈ ਬੰਬੇ ਨਾਲੋਂ, ਤਾਂ ਅ, ਜ਼ਿਆਦਾ ਇੰਜੋਏ ਕਿਹੜੇ ਮਾਹੌਲ ਨੂੰ ਕਰਦੇ ਹੋ, ਪੰਜਾਬ ਦੇ ਜਾਂ ਫਿਰ ਬੰਬੇ ਦੇ?
ਮੈਂ ਪਹਿਲਾਂ ਵੀ ਬੰਬੇ ਰਹੀ ਹਾਂ ਐਂਡ ਮੈਂ ਜਿੰਨਾ ਪੰਜਾਬ ਨੂੰ ਇੰਜੋਏ ਕਰਦੀ ਹਾਂ, ਉਨਾ ਹੀ ਬੰਬੇ ਨੂੰ ਇੰਜੋਏ ਕਰਦੀ ਹਾਂ, ਐਂਡ ਪੰਜਾਬ ਛੁੱਟਦਾ ਨਹੀਂ। ਮੈਂ ਪਰਸੋਂ ਇਨਫੈਕਟ ਬੰਬੇ ਪਹੁੰਚੀ ਸੀਗੀ ਤੇ ਮੈਨੂੰ ਦੁਬਾਰਾ ਅਹ, ਪੰਜਾਬ ਨੇ ਅਹ, ਸੱਦ ਹੀ ਲਿਆ ਕਿ ਨਹੀਂ ਨਹੀਂ, ਵਾਪਸ ਆ ਜਾਓ। ਸੋ
ਮਿਸ ਕਰਦੇ ਹੋ?
ਪੰਜਾਬ ਨੂੰ?
ਨਹੀਂ ਨਹੀਂ, ਮਿਸ ਕਰਨ ਦਾ ਟਾਈਮ ਹੀ ਨਹੀਂ ਲੱਗਦਾ। ਮਿਸ ਕਰਨ ਦਾ ਬਿਲਕੁਲ ਟਾਈਮ ਨਹੀਂ ਲੱਗਦਾ, because I think ਮੇਰੇ ਪੰਦਰਾਂ ਕੁ ਦਿਨ ਇੱਥੇ, ਪੰਦਰਾਂ ਕੁ ਦਿਨ ਉੱਥੇ ਹੋ ਹੀ ਜਾਂਦੇ ਨੇ, if not more. ਸੋ ਪੰਜਾਬ ਅਸੀਂ ਕੰਮ ਕਰਦੇ ਹੀ ਰਹਿਣਾ ਐਂਡ ਪੰਜਾਬ, ਅ, ਇੱਕ ਵਾਰੀ ਤੁਸੀਂ ਪੰਜਾਬ ਆ ਗਏ, ਪੰਜਾਬ
ਇੱਕ ਹੋਰ ਢਿੱਲੋਂ ਕੁੜੀ ਹੈ ਜਿਹੜੀ ਅਹ, ਤੁਹਾਡੀ ਤਰ੍ਹਾਂ ਹੀ ਟਾਲ, ਬਿਊਟੀਫੁਲ ਹੈ ਤੇ ਉਹਨੇ ਬਾਲੀਵੁੱਡ ਨੂੰ ਛੂ ਲਿਆ, ਬਾਲੀਵੁੱਡ ਜਾ ਕੇ, ਬੰਬੇ ਜਾ ਕੇ, ਇਹਾਨਾ ਢਿੱਲੋਂ।
ਹਾਂਜੀ।
ਹੇਟ ਸਟੋਰੀ 'ਚ ਅਗਰ ਤੁਸੀਂ ਦੇਖਿਆ ਹੋਵੇ ਉਹਨਾਂ ਨੂੰ, ਹੇਟ ਸਟੋਰੀ ਫੋਰ ਚ ਆਏ। ਤੁਸੀਂ ਕਦੋਂ, because you had that kind of looks, had and have, so both I would use, ਤਾਂ ਤੁਸੀਂ ਦੱਸੋ ਕਿ ਤੁਸੀਂ ਕਦੋਂ ਆ ਰਹੇ ਹੋ ਬਾਲੀਵੁੱਡ ਚ?
ਮੈਂ ਜੀ ਮੇਰਾ ਮੇਰਾ ਕਰੀਅਰ ਦਾ ਸਟਾਰਟ ਬਾਲੀਵੁੱਡ ਤੋਂ ਹੀ ਹੋਇਆ ਸੀਗਾ।
ਬਾਲੀਵੁੱਡ ਤਾਂ ਹੋ ਗਿਆ ਤੁਹਾਡਾ।
ਮੇਰੀ ਪਹਿਲੀ film was a Bollywood film, so ਉਸ ਤੋਂ ਬਾਅਦ ਮੈਂ ਪੰਜਾਬ ਆਈ ਹਾਂ to begin with, and of course Ahana ਨੂੰ ਮੈਂ ਹੇਟ ਸਟੋਰੀ ਤੋਂ ਬੈਟਰ ਮੇਰੇ ਨਾਲ ਗੋਲ ਗੱਪੇ ਤੋਂ ਜਾਣਦੀ ਹਾਂ।
ਹਾਂ, ਅੱਛਾ,
ਅਹ, ਉਹ ਮੇਰੇ ਨਾਲ ਗੋਲ ਗੱਪੇ 'ਚ ਵੀ ਸੀਗੇ and she is wonderful, and I think ਹਰ ਕਿਸੇ ਦੀ ਆਪਣੀ ਆਪਣੀ ਸਪੇਸ ਹੁੰਦੀ ਹੈ and Bollywood Bollywood welcomes everybody like Punjab does, so ਤੁਸੀਂ ਆਪਣੀ ਸਪੇਸ ਆਪ ਹੀ ਕ੍ਰੀਏਟ ਕਰਦੇ ਹੋ।
ਹਾਂਜੀ ਜੀ ਜੀ। ਨਹੀਂ, ਤੁਸੀਂ ਆਪਣੇ ਆਪ ਨੂੰ ਅਹ, ਕਿਸ ਤਰ੍ਹਾਂ ਕੰਸੀਡਰ, ਕਿਸ ਜਨਰੇ 'ਚ ਫਿਟ ਇਨ ਮੰਨਦੇ ਹੋ ਤੁਸੀਂ? Comedy, Glamour?
Everything. Everything. ਮੈਂ ਐਕਟਰ ਹਾਂ ਜੀ। ਮੈਂ ਜੇ ਇੱਕ ਉਹ ਜਨਰ ਫੜ ਲਿਆ, ਫਿਰ ਵਰਸਟੈਲਿਟੀ ਖਤਮ ਹੋ ਜਾਏਗੀ।
ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ, Mahindra ਦੀ ਪਹਿਲੇ ਕੋਈ ਕਾਰ ਡਰਾਈਵ ਕੀਤੀ ਹੈ ਤੁਸੀਂ? ਇਸ ਤੋਂ ਪਹਿਲੇ ਕਿਹੜੀ ਡਰਾਈਵ ਕੀਤੀ?
ਹਾਂਜੀ, ਬਿਲਕੁਲ ਬਿਲਕੁਲ।
ਕਿਉਂਕਿ ਇਹਨਾਂ ਦੀ ਡੀਜ਼ਲ ਕਾਰਸ ਬਹੁਤ ਜ਼ਿਆਦਾ ਫੇਵਰੇਟ ਹੈ।
ਮੈਂ ਥਾਰ ਡਰਾਈਵ ਕੀਤੀ ਹੈ, ਮੈਂ ਸਕਾਰਪੀਓ ਐਨ ਵੀ ਡਰਾਈਵ ਕੀਤੀ ਹੈ, X U V seven hundred ਵੀ ਡਰਾਈਵ ਕੀਤੀ ਹੈ, ਥਾਰ ਰੌਕਸ ਵੀ। ਇਨਫੈਕਟ ਮੈਂ ਥਾਰ ਥਾਰ ਰੌਕਸ ਦੇ Launch ਤੇ ਵੀ ਸੀਗੀ। And Mahindra, I think, Indian roads ਨੂੰ ਹੁਣ ਲੀਡ ਕਰ ਰਿਹਾ ਹੈ, ਐਂਡ ਸਪੈਸ਼ਲੀ ਜਦੋਂ ਮੇਕ ਇਨ ਇੰਡੀਆ ਗੱਡੀ ਰੋਡ ਤੇ ਹੁੰਦੀ ਹੈ, ਉਹਨੂੰ ਦੇਖ ਕੇ ਬਹੁਤ ਪ੍ਰਾਊਡ ਫੀਲ ਹੁੰਦਾ।
You're a defense kid also and very well decorated kid, I must tell you.
Thank you.
ਤਾਂ ਤੁਹਾਡੇ ਫਾਦਰ ਨੇ ਤੁਹਾਨੂੰ ਮਤਲਬ ਇਸ ਤਰ੍ਹਾਂ ਅ, ਤਿਆਰ ਕੀਤਾ, ਕਿਉਂਕਿ ਜਿਹੜੇ ਅੱਛੀ ਗਰਲਸ ਹੈ ਉਹ ਥਾਰ ਚਲਾ ਪਾਉਂਦੀਆਂ, because it's not a very delicate car, I must tell you that.
<laughs> It is not a delicate car, but I think uh, any good driver or any uh, it is a car that supports the driver.
Yeah,
So uh, ਜੇ ਤੁਸੀਂ ਤੁਹਾਨੂੰ ਡਰਾਈਵ ਕਰਨ ਦਾ ਸੌ- ਸ਼ੌਂਕ ਹੈ, ਉਹ ਗੱਡੀ ਤੁਹਾਨੂੰ ਉਦਾਂ ਸਪੋਰਟ ਕਰੇਗੀ। So I think every Mahindra vehicle, uh, in its way, the kind of features it has, uh, it it will support you. So it is not about uh, like uh, it has A D A S uh, and so on and so forth. It has fantastic safety features. It is not just ਕਿ uh, ਤੁਹਾਨੂੰ ਕੇਅਰਫੁਲ ਡਰਾਈਵਰ ਹੋਣਾ ਪਏਗਾ, ਗੱਡੀ ਤੁਹਾਨੂੰ ਓਨਾ ਹੀ ਸਪੋਰਟ ਕਰੇਗੀ uh, ਜੇ ਤੁਸੀਂ ਉਨੀ ਚੰਗੀ ਤਰ੍ਹਾਂ ਉਹਨੂੰ ਡਰਾਈਵ ਕਰੋਗੇ।
ਕਿਟ।
ਗੱਡੀਆਂ ਦੀ ਗੱਲ ਤਾਂ ਹੋ ਹੀ ਰਹੀ ਹੈ, ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਕਿ ਤੁਹਾਡੀ ਪਹਿਲੀ ਗੱਡੀ ਕਿਹੜੀ ਸੀਗੀ?
ਮੇਰੀ ਪਹਿਲੀ ਗੱਡੀ ਅਹ, ਜਿਹੜੀ ਮੈਂ ਆਪ ਅਹ, ਖਰੀਦੀ, ਅ, ਉਹ ਦੂਜੇ ਬ੍ਰਾਂਡ ਦੀ ਸੀਗੀ।
ਖਰੀਦੀ ਸੀ। ਅੱਛਾ।
ਤੇ ਫਿਰ ਉਹੀ ਬਤਾਓ।
ਆ ਨਹੀਂ, ਹਜੇ ਅਸੀਂ Mahindra ਦੀ ਗੱਲ ਕਰਾਂਗੇ, ਆਫ ਕੈਮਰਾ ਦੱਸ ਦੂੰਗੀ ਦੂਜੀ ਕਿਹੜੀ ਮੇਰੀ, because ਦੂਜੇ
ਤਾਂ ਬ੍ਰਾਂਡ ਐਂਬੈਸਡਰ ਕਿਹੜੀ ਗੱਡੀ ਦੇ ਬਣੋਗੇ ਤੁਸੀਂ Mahindra ਦੀ? ਇਹ ਨਹੀਂ, ਇਹ ਜਿਹੜੀ ਚਾਰ ਗੱਡੀਆਂ ਨੇ ਇੱਥੇ ਖੜੀਆਂ, ਡਿਫਰੈਂਟ ਡਿਫਰੈਂਟ ਚਾਰ ਅਲੱਗ-ਅਲੱਗ ਹੈ, ਔਰ ਕਲਰ ਕਿਹੜਾ ਤੁਹਾਨੂੰ ਸੂਟ ਕਰੇਗਾ?
ਕਿਹੜੀ?
ਅਹ ਤੁਸੀਂ ਤਿੰਨ ਕਲਰ ਤਾਂ ਦੇਖ ਹੀ ਲਏ, ਤੁਹਾਡੇ ਸਾਹਮਣੇ ਹੈਗੇ ਆ, ਵਾਈਟ ਹੈ, red ਹੈ ਔਰ orange ਹੈ।
I think uh, personal I think personally uh, that I resonate with uh, would be B E six E in jet black.
ਹਾਂ, Jet black.
Yes, so that's what personally I would resonate with, but rest I think uh, uh, ਹਰ ਗੱਡੀ ਬਹੁਤ ਸੋਹਣੀ ਹੈ। ਜਿਹੜੀ orange ਵੀ ਬਾਹਰ ਹੈਗੀ ਹੈ, ਉਹ- ਉਹਦਾ ਕਲਰ ਦੇਖਦੇ suddenly I think uh, you go really awestruck with that color that uh, ਹੁਣ ਇਹਦੇ ਬਾਰੇ ਕੀ ਗੱਲ ਕਰਨੀ।
ਹਾਂ, ਉਰੂਜ ਤੇ ਵਰਗਾ ਔਸਟਰਕ। ਹਾਂ,
<laughs> So everything, it just uh, says everything by itself.
ਤਾਂ ਹੁਣ ਨੈਕਸਟ ਸਾਨੂੰ ਇਸ ਸ਼ੋਰੂਮ ਦੇ ਰਾਜ ਅ, Mahindra ਤੇ ਜਿੱਥੇ ਅਸੀਂ ਆਏ ਆ, ਉੱਥੇ ਸਾਨੂੰ ਨਵਨੀਤ ਕੌਰ ਢਿੱਲੋਂ ਗੱਡੀ ਦੇ ਵਿੱਚ ਨਾਲ ਉਹਦੀ ਬ੍ਰਾਂਡ ਐਂਬੈਸਡਰ ਦੀ ਤਰ੍ਹਾਂ ਦਿਖੇਗੀ, right?
Uh, ਉਹਦੀ ਗੱਲ ਤੁਹਾਨੂੰ Mahindra ਨਾਲ ਕਰਨੀ ਪੈਣੀ ਹੈ, the brand.
B six. Thank you so much, so sweet of you.
Thank you, thank you.